ਮੈਂ ਖਲੋਤੀ ਦੀ ਮੈਂ ਖਲੋਤੇ ਦਾ ਹੀ ਥੋੜਾ ਜਿਹਾ ਬਿਲਕੁਲ ਮੱਠਾ ਮੱਠਾ ਹੀ ਪਤਾ ਰੋਕੇ ਕਰਦਾ ਸੀ, ਉਹ ਟਰੱਕ ਲਿਆ ਕੇ ਮਾਰਦਾ ਮੇਰੇ ਸਿੱਧਾ ਹੀ।
ਅੱਛਾ ਜੀ, ਕਿਸੇ ਹੋਰ ਬਾਈਕ ਨਾਲ ਵੀ ਤੁਹਾਡਾ ਐਕਸੀਡੈਂਟ ਹੋਇਆ?
ਨਹੀਂ ਨਹੀਂ, ਹੋਰ ਬਾਈਕ ਨਾਲ ਨਹੀਂ, ਟਰੱਕ ਨਾਲ ਹੋਇਆ ਇਹ।
ਟਰੱਕ ਨਾਲ ਹੋਇਆ ਜੀ?
ਉਹ ਉੱਥੇ ਹੀ ਲੱਗੇ ਦਾ ਟਰੱਕ।
ਅੱਛਾ ਜੀ।
ਨਾ ਮੇਰੀ ਘਰ ਦੀ ਮੇਰੀ ਇੱਕ ਛੇ ਸਾਲ ਦੀ ਕੁੜੀ ਆ ਮੇਰੀ ਇੱਕ।
ਹਾਂਜੀ।
ਹਰਮਨ, ਉਹ ਨਹੀਂ ਲੱਭੇ ਕਰਦੀ, ਪਤਾ ਨਹੀਂ ਕੌਣ ਲੈ ਗਿਆ ਉਹਨੂੰ। ਉਹ ਕੁੜੀ ਸਹਿਮੀ ਗਈ ਦੀ ਆ ਮੇਰੇ ਹਿਸਾਬ ਨਾਲ। ਉਹ ਕੁੜੀ ਦਾ ਪਤਾ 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 ਲੱਗਣਾ ਚਾਹੀਦਾ ਕਿਹਨੇ ਕਿਹਨੇ ਖੜੀ ਆ ਕੁੜੀ ਮੇਰੀ, ਉਹਦਾ ਨਹੀਂ ਪਤਾ ਲੱਗੇਗਾ ਤਾਂ ਬਚੀ ਆ ਜਾਂ ਨਹੀਂ ਬਚੀ।
ਓਕੇ ਜੀ। ਠੀਕ ਹੈ ਜੀ।
ਇੱਕ ਇਹ ਹੈ, ਇੱਕ ਉਹ ਰੈੱਡ ਕਲਰ ਦੀ ਡਿਸਕਵਰ।
ਇਹਦੇ ਜੀ ਮਾਰ ਲੈਣੇ ਸਕਰੀਨ। ਮੇਲੇ ਤੋਂ ਆ ਰਹੇ ਸੀ ਮੁੰਡੇ?
ਮੈਂ ਮੇਲੇ ਤੋਂ।
ਕੀ ਕੁਮਾਰ।
ਰਵੀ ਕੁਮਾਰ, ਕਿੱਥੋਂ ਜੀ ਤੁਸੀਂ?
ਜ਼ਿਲ੍ਹਾ ਗੁਰਦਾਸਪੁਰ, ਪਿੰਡ ਬੋਪੜੀ ਜੱਟਾਂ।
ਅੱਛਾ ਜੀ, ਕੀ ਹੋਇਆ ਸੀਗਾ ਆਪਣੇ ਨਾਲ?
ਮੈਂ ਖਲੋਤੀ ਦੀ ਮੈਂ ਖਲੋਤੇ ਦਾ ਹੀ ਥੋੜਾ ਜਿਹਾ ਬਿਲਕੁਲ ਮੱਠਾ ਮੱਠਾ ਹੀ ਪਤਾ ਰੋਕੇ ਕਰਦਾ ਸੀ, ਉਹਨੇ ਭੈਣ ਚੋਦ ਟਰੱਕ ਲਿਆ ਕੇ ਮਾਰਤਾ ਮੇਰੇ ਸਿੱਧਾ ਹੀ।
ਅੱਛਾ ਜੀ, ਕਿਸੇ ਹੋਰ ਬਾਈਕ ਨਾਲ ਵੀ ਤੁਹਾਡਾ ਐਕਸੀਡੈਂਟ ਹੋਇਆ?
ਨਹੀਂ ਨਹੀਂ, ਹੋਰ ਬਾਈਕ ਨਾਲ ਨਹੀਂ, ਟਰੱਕ ਨਾਲ ਹੋਇਆ ਇਹ।
ਟਰੱਕ ਨਾਲ ਹੋਇਆ ਜੀ?
ਉਹ ਉੱਥੇ ਹੀ ਲੱਗੇ ਦਾ ਟਰੱਕ।
ਅੱਛਾ ਜੀ, ਤੇ ਤੁਹਾਡੇ ਨਾਲ ਕੌਣ ਕੌਣ ਸੀਗਾ ਜੀ?
ਮੇਰੇ ਨਾਲ ਮੇਰੀ ਘਰ ਦੀ ਮੇਰੀ ਇੱਕ ਛੇ ਸਾਲ ਦੀ ਕੁੜੀ ਆ ਮੇਰੀ ਇੱਕ।
ਹਾਂਜੀ, ਤੇ ਵਾਈਫ ਤੁਹਾਡੀ ਦਾ ਕੀ ਨਾਮ ਸੀਗਾ?
ਮੁਸਕਾਨ।
ਓਕੇ ਜੀ, ਤੇ ਬੱਚੀ ਦਾ?
ਬੱਚੀ ਦਾ ਨਾਂ ਹਰਮਨ। ਹਰਮਨ, ਉਹ ਨਹੀਂ ਲੱਭੇ ਕਰਦੀ, ਪਤਾ ਨਹੀਂ ਕੌਣ ਲੈ ਗਿਆ ਉਹਨੂੰ।
ਹਰਮਨ।
ਉਹ ਕੁੜੀ ਸਹਿਮੀ ਗਈ ਦੀ ਆ ਮੇਰੇ ਹਿਸਾਬ ਨਾਲ। ਉਹ ਕੁੜੀ ਦਾ ਪਤਾ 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 ਲੱਗਣਾ ਚਾਹੀਦਾ ਕਿਹਨੇ ਕਿਹਨੇ ਖੜੀ ਆ ਕੁੜੀ ਮੇਰੀ, ਉਹਦਾ ਨਹੀਂ ਪਤਾ ਲੱਗੇਗਾ ਤਾਂ ਬਚੀ ਆ ਜਾਂ ਨਹੀਂ ਬਚੀ।
ਓਕੇ ਜੀ। ਠੀਕ ਹੈ ਜੀ।
ਉਹਦਾ ਪਤਾ ਹੋਣਾ ਚਾਹੀਦਾ ਮੇਰੇ ਰਿਸ਼ਤੇਦਾਰਾਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਬਾਬੇ ਤੋਂ ਆਉਂਦੇ ਸੀ।
ਓਕੇ ਜੀ, ਅ, ਬਾਬਾ ਵਡਭਾਗ ਸਿੰਘ ਦੇ?
ਹਾਂਜੀ।
ਓਕੇ ਜੀ।
ਮੇਰਾ ਨਾਮ ਸੁਰਜੀਤ ਕੁਮਾਰ ਹੈ ਜੀ।
ਕਿਹੜਾ ਆਪਣੇ ਕਿਹੜਾ ਜ਼ਿਲ੍ਹਾ?
ਜ਼ਿਲ੍ਹਾ ਗੁਰਦਾਸਪੁਰ।
ਅੱਛਾ ਜੀ, ਅੱਜ ਘਟਨਾ ਹੋਈ ਹੈ, ਕੀ ਅਹ,
ਘਟਨਾ ਇਹ ਹੋਈ ਹੈ ਜੀ, ਆਪਾਂ ਗਏ ਸੀਗੇ ਬਾਬਾ ਵਡਭਾਗ ਸਿੰਘ ਦੇ ਦਰਸ਼ਨ ਕਰਨ ਵਾਸਤੇ ਔਰ ਉਹ ਤੋਂ ਵਾਪਸੀ ਕਰ ਰਹੇ ਸੀ। ਸਾਰੀ ਵਾਪਸੀ ਕਰਕੇ ਤੇ ਇੱਥੇ ਪਹੁੰਚੇ ਤੁਹਾਡੇ ਇਹ ਆਪਣੇ ਮੁਕੇਰੀਆਂ ਏਰੀਆ ਦੇ ਲਾਗੇ ਸਾਗੇ। ਬਸ ਇੱਥੇ ਪਤਾ ਨਹੀਂ, ਮਤਲਬ ਕਿ ਮੈਂ ਤੇ ਪਿੱਛੇ ਹੀਗਾ ਪਿੱਛੇ ਹੀਗਾ ਤੇ ਇਹ ਮੇਰੇ ਅੱਗੇ ਚੱਲ ਰਿਹਾ ਸੀ ਤੇ ਪਤਾ ਨਹੀਂ ਐਕਸੀਡੈਂਟ ਕਿਹੜੀ ਚੀਜ਼ ਨਾਲ ਹੋਇਆ, ਮੋਟਰਸਾਈਕਲ ਦੇ ਨਾਲ ਮੋਟਰਸਾਈਕਲ ਟਕਰਾਇਆ ਜਾਂ ਟਿੱਪਰ ਥੱਲੇ ਆਏ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਹੋਇਆ।
ਜਿਹਨਾਂ ਦਾ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ ਹੋ?
ਮੇਰੇ ਚਾਚਾ ਜੀ ਗਏ।
ਇੱਕ ਬੇਟੀ ਗੁੜੀਆ ਦੀ ਮੌਤ ਹੋਈ ਆ ਉਹ?
ਉਹ ਉਹਨਾਂ ਦੀ ਮੇਰੀ ਮੇਰੀ ਭੈਣ ਹੀ ਸੀਗੀ, ਮੇਰੇ ਚਾਚਾ ਦੀ ਗੁੜੀਆ ਸੀਗੀ ਉਹ।
ਉਹ ਅੱਜ ਐਕਸੀਡੈਂਟ ਹੋਇਆ, ਕੀ ਹੈ ਪੂਰਾ ਮਾਮਲਾ ਜੀ?
ਇਹ ਮੋਟਰਸਾਈਕਲ ਦੋਵਾਂ ਦਾ ਐਕਸੀਡੈਂਟ ਹੋਇਆ ਜੀ। ਇੱਕ ਮੋਟਰਸਾਈਕਲ ਵਾਲੇ ਆ ਰਹੇ ਸੀ, ਬਾਬਾ ਬੁੱਢਾ ਤੋਂ ਮੱਥਾ ਟੇਕ ਕੇ ਆ ਰਹੇ ਸੀ, ਉਹਨੂੰ ਰਵੀ ਕੁਮਾਰ ਚਲਾ ਰਿਹਾ ਸੀ, ਉਹਦੀ ਨਾਲ ਵਾਈਫ ਸੀ, ਨਾਲ ਉਹਦੀ ਬੇਟੀ ਸੀ। ਦੂਜਾ ਮੋਟਰਸਾਈਕਲ ਜਿਹੜਾ ਮੁਕੇਰੀਆਂ ਸਾਈਡ ਤੋਂ ਆ ਰਿਹਾ ਸੀ, ਦੋਨਾਂ ਦਾ ਐਕਸੀਡੈਂਟ ਹੋਣ ਕਰਕੇ ਜਿਹੜਾ ਐਕਸੀਡੈਂਟ ਹੋਇਆ ਵਾ। ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਜਿਹੜਾ ਰਵੀ ਕੁਮਾਰ ਦਾ ਮੋਟਰਸਾਈਕਲ, ਉਹਦੀ ਵਾਈਫ ਤੇ ਉਹਦੀ ਬੇਟੀ ਸੀ, ਉਹ ਥੱਲੇ ਡਿੱਪੇ। ਉਹ ਡਿੱਗਣ ਦੇ ਨਾਲ ਟਿੱਪਰ ਥੱਲੇ ਉਹਦੀ ਬੇਟੀ ਆ ਗਈ, ਜਿਹਦੀ ਉਹਦੀ ਮੌਤ ਹੋ ਗਈ। ਉਹਦੀ ਜਿਹੜੀ ਵਾਈਫ ਦੀ ਵੀ ਮੌਤ ਹੋ ਚੁੱਕੀ ਸੀ।